ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਸਵਾਗਤ ਕਰਦੇ ਹਾਂ ਜੋ ਵੀਰ ਆਪਣੇ ਚੈਨਲ ਨਾਲ ਜੁੜਦੇ ਆ। ਸੱਜਣੋ, ਅੱਜ ਤੁਹਾਨੂੰ ਨੀਲੀ ਰਾਵੀ ਨਸਲ ਦੇ ਬਹੁਤ ਚੰਗੇ ਨਗੀਨੇ ਦਿਖਾ ਰਹੇ ਹਾਂ। ਆਹ ਜੋ ਵੱਡੀ ਮੱਝ ਦਿਖਾ ਰਹੇ ਹਾਂ ਵੀਡੀਓ ਵਿੱਚ, ਇਹ ਰੋਡਿਆਂ ਵਾਲੀ ਲਾਈਨ ਦੀ ਆ। ਤੁਸੀਂ ਇਹਦਾ ਹੈੱਡ ਫੇਸ, ਅੱਖਾਂ ਦੀ ਕੁਆਲਿਟੀ, ਸਿੰਗ ਵੇਖ ਸਕਦੇ ਹੋ ਜੀ। ਮਧਰੀ ਗੋਡੀ, ਚੰਗਾ ਦੁੱਧ ਦਿੱਤਾ ਇਹਨੇ ਪਿਛਲੇ ਸੂਏ ਦੇ ਵਿੱਚ ਤੇ ਹੁਣ ਪ੍ਰੈਗਨੈਂਟ ਆ। ਹਫਤਾ 10 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ। ਜੋ ਜੱਟ ਬੁੱਲ ਆ, ਜੋ ਬਾਦਲ ਸਾਹਿਬ ਦੇ ਫਾਰਮ ਤੇ ਸਹਿਨਸਾ ਬੁੱਲ ਆਇਆ ਸੀ, ਉਹਦਾ ਬੱਚਾ ਤੇ ਭਾਗ ਮੱਝ ਦਾ, ਜੋ ਪਾਕਿਸਤਾਨ ਤੋਂ ਇੰਪੋਰਟ ਹੋਏ ਸੀ, ਉਸ ਸਹਿਨਸਾ ਬੁੱਲ ਦਾ ਬੱਚਾ ਜੋ ਜੱਟ, ਉਸ ਤੋਂ ਇਹ ਗੱਭਣ ਆ। ਤੇ ਅਗਲੀ ਝੋਟੀ ਤੁਹਾਨੂੰ ਦਿਖਾਉਂਦੇ ਆ ਜੀ, ਆਹ ਵਾਲੀ। ਇਸ ਦੇ ਅੱਜ ਆਪਾਂ ਟੀਕਾ AI ਕਰਤੀ। ਇਹ ਹੈਗੀ ਜੀ ਸਰਕਾਰੀ ਬੁੱਲ ਆ 507 ਨੰਬਰ। ਹੁਣ ਇਹ ਗੜਵਾਸੂ ਕੋਲ, ਲੁਧਿਆਣਾ ਯੂਨੀਵਰਸਿਟੀ ਕੋਲੇ ਬੁੱਲ ਆ 507, ਉਹਦੀ ਧੀ ਆ ਜੀ। ਇਸ ਤੋਂ ਜਿਹੜੀ ਆ 3 ਨੰਬਰ ਤੇ ਝੋਟੀ ਆ ਜੀ, ਇਹ ਸਟਾਰ 2, ਸਟਾਰ 2 ਬੁੱਲ ਆ ਜੋ ਨੱਥੂ ਵਾਲੇ ਸੁਖਦੀਪ ਸਿੰਘ ਕੋਲੇ ਆ, ਸੁੱਖੇ ਕੋਲ, ਉਸ ਬੁੱਲ ਦੀ ਧੀ ਆ ਜੀ ਇਹ ਸਟਾਰ 2 ਦੀ। ਇਹਦੀ ਵੀ ਤੁਸੀਂ ਹੈੱਡ ਸ਼ੇਪ ਦੀ ਬਣਤਰ ਵੇਖ ਸਕਦੇ ਹੋ, ਅੱਖਾਂ ਦੀ ਪਿਓਰਟੀ, ਜਿਹਨੂੰ ਆਪਾਂ ਮਣਕੀ ਅੱਖ ਕਹਿ ਸਕਦੇ ਹੋ ਆ। ਤੇ ਜਿਹੜੀ ਆਹ ਛੋਟੀ ਕੱਟੀ ਆ ਜੀ, ਇਹ ਉਸੇ ਮੱਝ ਦੇ ਬੱਚੇ ਆ। ਇਹ ਸਟਾਰ 1 ਆ ਜੋ ਉਹਨਾਂ ਕੋਲ ਹੀ, ਸਟਾਰ 1 ਦੀ ਧੀ ਆ ਜੀ ਇਹ। ਦੇਖ ਸਕਦੇ ਹੋ ਸੱਜਣੋ, ਨੀਲੀ ਰਾਵੀ ਦੇ ਨਗੀਨੇ। ਖੈਰ ਜੰਗੇਆਣਾ ਪਿੰਡ ਦੇ ਵਿੱਚ ਇਹ ਸਿਮਰ ਗਿੱਲ ਦੇ ਫਾਰਮ ਤੇ, ਕਿਉਂਕਿ ਆਪਾਂ ਨੂੰ ਇੱਥੇ ਕਾਫੀ ਸਮਾਂ ਹੋ ਗਿਆ ਕੰਮ ਕਰਦਿਆਂ ਨੂੰ, ਆਪਾਂ ਨੂੰ ਵੀ ਨੀਲੀ ਰਾਵੀ ਨਸਲ ਦਾ ਸ਼ੌਂਕ ਆ, ਜੋ ਆਪਣੀ ਸਾਂਝੇ ਪੰਜਾਬ ਦੀ ਨਸਲ ਸੀ। ਹੁਣ ਪਾਕਿਸਤਾਨ ਦੇ ਵਿੱਚ ਤਾਂ ਬਹੁਤ ਜ਼ਿਆਦਾ ਦੁੱਧ ਦਾ ਰਿਕਾਰਡ ਕਰਾਇਆ ਇਹਨਾਂ ਕਰਮਾਂ ਵਾਲੀਆਂ ਨੇ। ਆਹ ਵੇਖ ਸਕਦੇ ਆ ਵੱਡੀ ਮੱਝ, ਇਹਦੇ ਹਫਤਾ 10 ਦਿਨ ਸੂਣ ਦੇ ਵਿੱਚ ਬਾਕੀ ਆ। ਜੱਟ ਬੁੱਲ ਤੋਂ ਪ੍ਰੈਗਨੈਂਟ ਆ। ਤੇ ਇਹਦੇ ਆਪਾਂ ਆਹ ਝੋਟੀ ਦੇ ਜੂਬਾ ਬੁੱਲ ਦਾ ਟੀਕਾ ਭਰਿਆ ਜੀ, ਜੋ ਵੱਖਰੀ ਡਿਫਰੈਂਟ ਬਲੱਡ ਲਾਈਨ ਦਾ ਮਾਲੀ ਆ ਜੀ, ਜੋ ਪਾਕਿਸਤਾਨ ਦਾ ਬਾਰਡਰ ਕ੍ਰਾਸ ਕਰਕੇ ਮੱਝਾਂ ਆਈਆਂ ਸੀ 97 98 ਦੇ ਵਿੱਚ, ਉਹਨਾਂ ਦੇ ਵਿੱਚ ਇਹ ਸਾਨ੍ਹ ਦੀ ਮਾਂ, ਦਾਦੀ ਤੇ ਇਹਦਾ ਫਾਦਰ ਆਇਆ ਸੀਗਾ। ਉਸ ਖਾਨਦਾਨ ਦਾ ਜੋ ਬੁੱਲ ਆ ਅਜੂਬਾ, ਅਜੂਬੇ ਦਾ ਇਹਦੇ ਟੀਕਾ ਲਾਇਆ। ਹੋਰ ਵੀ ਆਪਣੇ ਕੋਲੇ ਨੀਲੀ ਰਾਵੀ ਦੇ ਚੰਗੇ ਸਾਰੇ ਸੀਮਨ ਹੁੰਦੇ ਆ। ਇੱਧਰ ਵੀਰ ਕੋਲ ਘੋੜੀਆਂ, ਇੱਕ ਆ ਨੁਕਰੀ ਬਸੇਰੀ ਆ, ਆ ਮਾਰਵਾੜੀ ਆ ਜੀ, ਇਹ ਵੀ ਆ ਵੱਡੀ ਘੋੜੀ ਦੀ ਧੀ ਆ। ਨੀਲੀ ਰਾਵੀ ਦੇ ਤਕਰੀਬਨ ਪ੍ਰਾਈਵੇਟ ਝੋਟੇ, ਜੋ ਵੀ ਸਰਕਾਰੀ ਸੀਮਨ ਆ, ਸਾਰਾ ਆਪਣੇ ਕੋਲ ਹੁੰਦਾ। ਕਿਸੇ ਵੀਰ ਨੂੰ ਲੋੜ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ। ਜੋ ਵੀ ਨੋਮੀਨੇਟ ਬੁੱਲ ਆ, ਚੰਗੇ ਦੁੱਧ ਰਿਕਾਰਡ ਕਰਾਏ ਜਿਨ੍ਹਾਂ ਦੀਆਂ ਧੀਆਂ ਨੇ, ਮਾਵਾਂ ਦਾ ਚੰਗਾ ਦੁੱਧ ਆ। ਤੇ ਆਪਣਾ ਕੰਟੈਕਟ ਨੰਬਰ ਹੈਗਾ ਜੀ 9815749361। ਹੋਰ ਵੀ ਜੋ ਚੰਗੇ ਜਾਨਵਰ ਆ ਆਪਣੇ ਕੋਲ ਆਏ ਫੀਲਡ ਦੇ ਵਿੱਚ ਆ, ਪਹਿਲਾਂ ਵੀ ਦਿਖਾ ਰਹੇ ਹਾਂ, ਹੁਣ ਵੀ ਤੁਹਾਨੂੰ ਦਿਖਾਵਾਂਗੇ। ਸੂਆ ਪੈ ਚੱਲਿਆ। ਨੀਲੀ ਰਾਵੀ ਦੇ ਨਾਭਾ ਫਾਰਮ ਦੇ ਕਾਫੀ ਬੁੱਲਾਂ ਦੇ ਰਿਜ਼ਲਟ ਆਏ ਆ, ਪ੍ਰਾਈਵੇਟ ਬੁੱਲਾਂ ਦੇ ਵੀ ਆਪਣੇ ਕੋਲ ਚੰਗੇ ਰਿਜ਼ਲਟ ਆਏ ਆ। ਇਹਨਾਂ ਕਰਮਾਂ ਵਾਲਿਆਂ ਤੋਂ ਚੰਗੇ ਦੁੱਧ ਦੀ ਆਪਾਂ ਉਮੀਦ ਕਰਦੇ ਹਾਂ। ਵਾਹਿਗੁਰੂ ਰੰਗ ਭਾਗ ਲਾਉਣ ਜੀ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਧੰਨਵਾਦ ਜੀ।